ਗੁਰੂਵਰ ਸਾਹਿਬ ਦੇ ਵਿੱਚ ਚੋਰੀ ਦੇ ਹਰ ਰੋਜ਼ ਨਵੇਂ ਮਾਮਲੇ ਸਾਹਮਣੇ ਆਉਂਦੇ ਹਨ ਤੇ ਨਵੇਂ-ਨਵੇਂ ਤਰੀਕੇ ਨਾਲ ਚੋਰ ਚੋਰੀ ਵੀ ਕਰਦੇ ਹਨ ਤੇ ਜਿਹੜੇ ਲੋਕ ਤੁਹਾਡੇ ਸਾਹਮਣੇ ਖੜੇ ਹਨ ਇਹਨਾਂ ਲੋਕਾਂ ਦੇ ਨਾਲ ਚੋਰੀ ਹੋਈ ਹੈ ਇਹਨਾਂ ਲੋਕਾਂ ਦੀ ਚੋਰੀ ਹੋਈ ਹੈ ਤੇ ਦਰਖਾਸਤ ਵੀ ਇਹਨਾਂ ਲੋਕਾਂ ਨੇ ਦਿੱਤੀ ਪਰ ਚੋਰ ਤੱਕ ਉਹ ਖੁਦ ਪਹੁੰਚ ਗਏ ਸਭ ਤੋਂ ਵੱਡੀ ਗੱਲ ਇੱਕ ਚੋਰ ਜਿਹੜਾ ਫੜਿਆ ਹੋਇਆ ਇਹਨਾਂ ਦੇ ਸਾਹਮਣੇ ਦਿਖਾਈ ਦੇ ਰਿਹਾ ਤੇ ਦੂਜੇ ਚੋਰ ਨੇ ਬੜੀ ਚੁਸਤੀ ਦੇ ਨਾਲ ਜਦ ਇੱਕ ਕੋਠੀ ਨੂੰ ਚੋਰੀ ਕਰਨ ਜਾਂਦਾ ਹੈ ਤਾਂ ਉੱਥੇ ਸ਼ੀਸ਼ੇ ਤੋੜਦਾ ਤਾਂ ਸ਼ੀਸ਼ੇ ਦਾ ਕੱਚ ਜਿਹੜਾ ਉਹਨੂੰ ਵਾਜ ਜਾਂਦਾ ਹੈ ਪੂਰੀ ਕੋਠੀ ਦੇ ਵਿੱਚ ਉਹ ਤੁਰਦਾ ਫਿਰਦਾ ਹੈ ਤੇ ਉਹਦਾ ਬਲੱਡ ਵੀ ਵਗਦਾ ਹੈ ਪਰ ਉਹ ਚੋਰ ਨੂੰ ਜਿਆਦਾ ਪਤਾ ਲੱਗਦਾ ਕਿ ਮੇਰਾ ਨਾਲ ਦਾ ਸਾਥੀ ਫੜਿਆ ਗਿਆ ਹੈ ਤਾਂ ਉਹ ਜਾ ਕੇ ਦਾਖਲ ਹੋ ਜਾਂਦਾ ਹਸਪੀਟਲ ਦੇ ਉੱਪਰ ਉਲਟਾ ਜਿਹੜੇ ਸਾਹਮਣੇ ਲੋਕ ਦਿਖਾਈ ਦੇ ਰਹੇ ਇਹਨਾਂ ਤੇ ਹੀ ਦਰਖਾਸਤ ਦੇ ਦਿੰਦਾ ਕਿ ਮੇਰੀ ਮਾਰਕੁੱਟ ਕੀਤੀ ਗਈ ਹੈ ਇਹ ਪੂਰਾ ਮਾਮਲਾ ਕੀ ਹੈ ਗੱਲਬਾਤ ਕਰ ਲੈਣੇ ਆ ਛੋਟੀ ਸਾਹਿਬ ਨਾਲ ਛੋਟੀ ਸਾਹਿਬ ਕੀ ਘਟਨਾ ਵਾਪਰੀ ਕੀ ਚੋਰੀ ਹੋਇਆ ਸੀ ਤੇ ਕਿਵੇਂ ਸਾਰੀ ਗੇਮ ਪੁੱਠੀ ਪਲਟ ਗਈ ਸਸੀ ਗੱਲ ਜੀ ਪਹਿਲਾ ਜੀ ਉਹ ਜੀ ਬੇਨਤੀ ਹੈ ਜੀ ਆਪਣੇ ਕਿਨੇ ਪਾਰ ਸੀ ਸਮਲੀ ਸਾਹਿਬ ਦੁਕਾਨ ਦੇ ਮੋਟਰਸਾਂ ਤੋਂ ਠੱਲੇ ਆ ਜੀ ਤੇ ਇੱਕ ਨਾਲ ਇਹ ਸੀ ਤੇ ਨਾਲ ਇੱਕ ਮੁੰਡਾ ਹੋਰ ਸੀ ਲੱਕੀ ਹੈਗਾ ਮੁੰਡਾ ਆਪਣੇ ਟਰੱਕ ਜਿਹਨ ਦੇ ਭਾਜਿੰਦਾ ਮੁੰਡਾ ਜੀ ਐਸੀ ਉਹਨਾਂ ਨੂੰ ਪੁੱਛਿਆ ਮਾਲੂ ਇਹਨਾਂ ਮੋਟਰਸਾਈਕਲ ਲੈ ਗਿਆ ਜੀ ਇਹਨਾਂ ਪੁੱਛਿਆ ਸੀ ਮੋਟਰਸਾਈਕਲ ਕਿੱਥੇ ਆ ਇਹ ਕਹਿੰਦੇ ਸਾਨੂੰ ਨਹੀਂ ਪਤਾ ਚਲੋ ਜੀ ਅਸੀਂ ਇਹਨਾਂ ਨੂੰ ਦੁਕਾਨ ਤੇ ਲੈ ਜਾਂਦਾ ਦੁਕਾਨ ਤੇ ਕਿਉਂ ਲੈ ਜਾਂਦਾ ਤੇ ਇਹ ਮੈਨੂੰ ਕਹਿੰਦੇ ਜੀ ਸਾਨੂੰ ਪੈਸੇ ਦਿਓ ਅਸੀਂ ਤੁਹਾਨੂੰ ਮੋਟਰਸਾਈਕਲ ਦੇ ਦਾਂਗੇ ਜੀ ਮੈਂ ਕਿੰਨੇ ਮੱਦੀ ਪਹਿਲੇ ਨੂੰ ਮੈਂ ਇਹਨਾਂ ਨੂੰ 5000 ਰੁਪਏ ਦਿੱਤਾ ਇਹਨਾਂ ਨੂੰ 5000 ਦਿੱਤਾ ਕਿਦੋਂ ਉਹ ਕਹਿੰਦੇ ਜੀ ਅਸੀਂ 5000 ਨਹੀਂ ਲੈਣਾ ਸਾਨੂੰ ਤੁਸੀਂ ਯਾਦ ਦੇ ਦਿਓ ਮੈਂ ਇਹਨਾਂ ਨੂੰ ਕੱਢਿਆ 1000 ਰੁਪਏ ਮੁਰਕਨਸਨ ਅਸਤੀ ਲੈ ਕੇ ਆਇਆ ਮੈਨੂੰ ਕਹਿੰਦਾ ਜੀ ਮੋਟਰਸਾਈਕਲ ਉੱਥੇ ਆ ਮੈਂ ਨਾਲ ਗਿਆ ਜੀ ਤੇ ਉਹਨਾਂ ਦੇ ਉਸ ਤੋਂ ਬਾਅਦ ਕਿਧਰ ਗਿਆ ਮੈਨੂੰ ਕਹਿੰਦੇ ਵੀ ਮੋਟਰਸਾਈਕਲ ਅੱਗੇ ਘਾਰੇ ਉਹਨਾਂ ਦਾ ਕਾਰ ਪਿੱਛੇ ਸੀ ਕਿ ਉਹਨਾਂ ਕੋਲ ਆਇਆ ਮੈਨੂੰ ਇਹਨਾਂ ਨੇ ਝੂਠ ਬੋਲਿਆ ਮੈਂ ਚਲੋ ਜੀ ਆਪਾਂ ਦੁਕਾਨ ਚੱਲਣਾ ਤੁਸੀਂ ਸਾਨੂੰ ਮੋਟਰਸਾਈਕਲ ਜਰਾ ਨਾ ਦੇਵੇ ਚੱਲਦੇ ਆ ਦੁਕਾਨ ਦੇ ਰਾਹ 'ਚ ਮੈਨੂੰ ਕਹਿੰਦੇ ਜੀ ਵੀ ਤੁਸੀਂ ਪੈਸੇ ਦਿਓ ਅਸੀਂ ਤੁਹਾਨੂੰ ਇੱਕ ਘੰਟੇ ਮੋਟਰਸਾਈਕਲ ਦੇ ਆ ਦੇਾਂਗੇ ਇੱਕ ਘੰਟੇ ਬਾਅਦ ਕਹਿੰਦੇ ਮੋਟਰਸਾਈਕਲ ਦੇ ਆ ਦੇਾਂਗੇ ਸਾਡੋ ਕੋਲ ਨਾ ਯਾਰ ਮੰਗਿਆ ਮੈਂ ਇਹਨਾਂ ਨੂੰ 11 ਸਤਾ ਮੈਂ 100 ਰੁ ਮੈਂ ਮੈਰੀ ਤੇ ਗਿਆ ਜਰਾ ਕਿਉਂਕਿ ਮੈਰੀ ਸਵੇਰੇ ਸਵੇਰੇ ਹੋਈ ਉਹਨਾਂ ਮੁੰਡਾ ਕਰਨ ਨਹੀਂ ਆਇਆ ਸੀ ਕਿਉਂਕਿ ਉਹਨਾਂ ਰਾਤ ਨੂੰ ਚੋਰੀ ਕਰ ਲਈ ਪਾਈ ਜੀ ਕੋਟੀ ਦੀ ਬਾਈ ਚੋਰੀ ਕਰ ਲਈ ਰਾਤ ਨੂੰ ਕਿਦੋਂ ਕੋਟੀ ਚੋਰੀ ਕੀਤੀ ਸਾਨੂੰ ਪਤਾ ਲੱਗਿਆ ਵੀ ਉਹਦੇ ਪੈਰ 7:00 ਵਜੇ ਗੀ ਉਹ ਕਹਿੰਦੀ ਮੰਮੀ ਡੈਡੀ ਕਹਿੰਦੇ ਭਜਨ ਸਿੰਘ ਕਹਿੰਦਾ ਕਹਿੰਦਾ ਮੇਰੇ ਮੁੰਡੇ ਨੂੰ ਕੁਝ ਗੱਲ ਪਨ ਗਈ ਮੈਂ ਤੁਹਾਡੇ ਕੇਸ ਕਰਾ ਦਾਂਗਾ ਜੇ ਕਰਦਾ ਉਹ ਕਰਾ ਦਾਂਗਾ ਜੀ ਉਹਨਾਂ ਨੇ ਸਾਡੇ ਤੇ ਐਮਰਿ ਕਰਾਤੀ ਕਹਿੰਦੇ ਐਮੇ ਕਰਾ ਕੇ ਅਸੀਂ ਤੁਹਾਡੇ ਪਰਦੇ ਜਾਗੇ ਸਾਨੂੰ ਧਮਕਾ ਦੇਣ ਲੱਗਾ ਵੀ ਅਸੀਂ ਅਹੀਂ ਕਰਦਾਂਗੇ ਜਿਹੀਂ ਕਰ ਦਾਂਗੇ ਉਹਨਾਂ ਬੰਦੇ ਸੜੋ ਪਹਿਨੇ ਸ਼ੁਰੂ ਕਰਦੇ ਸਾਨੂੰ ਕਹਿੰਦੇ ਸਾਡੇ ਮੁੰਡੇ ਕੋਈ ਹੋ ਗਿਆ ਅਸੀਂ ਤੁਹਾਡਾ ਐਂ ਕਰਦਾਂਗੇ ਜਿਵੇਂ ਕਰਦਿਆ ਗਿਆ ਸੀ ਚੁੱਪ ਕੋਈ ਗੱਲ ਕੇ ਕੋਈ ਗੱਲ ਕੇ ਜੀ ਐਸੀ ਹੁਮਦੇ ਹੁਮਦੇ ਅਸੀਂ ਮੁੰਡੇ ਰਾਤ ਨੂੰ ਫੜ ਲੈ ਕਿਦੋਂ ਨੂੰ ਫੜਿਆ ਸੀ ਇਹਦੇ ਨਾਲ ਸ ਚਾਰ ਮੁੰਡੇ ਉਹਨਾਂ ਕੋਲ ਕਿਰਚਾ ਸੀ ਕੋਟਲ ਉਹਨਾਂ ਨੇ ਕਿਹਾ ਛੋਟੀ ਕੱਲਾ ਹੀ ਹੈ ਮੇਰੇ ਨਾਲ ਅਸੀਂ 15 20 ਬੰਦੇ ਨਾਲ ਹੋਰ ਪਹਿਲਾ ਕੱਲਾ ਮੈਂ ਹੀ ਗਿਆ ਸੀ ਮੈਂ ਫੋਨ ਕਰਤਾ ਵੀ ਚਾਚੇ ਮੁੰਡੇ ਸਾਰਿਆਂ ਨੂੰ ਕਰਤਾ ਕਿਉਂ ਕੱਦੇ ਹੀ ਵੀ ਬਾਈ ਬੰਦੇ ਆ ਮੈਂ ਫੋਨ ਕੀਤਾ ਪੰਜਾ ਸੱਤਾ ਮਿੰਟਾਂ ਸਾਰੇ ਪਹੁੰਚ ਗਿਆ ਕਿਦੋਂ ਪਹੁੰਚ ਨਾਲ ਕਿਉਂ ਨੇ ਵੇਖਿਆ ਵੀ ਇਹ ਛੋਟੀ ਟੈਂਟ ਵਾਲੇ ਨੇ ਜਸ ਪੇਪਰ ਨੇ ਉਹ ਕਹਿਣ ਲੱਗਾ ਜੀ ਇਹ ਛੋਟੀ ਨੇ ਉਹਨ ਇਹਨੂੰ ਮੈਂ ਤੁਹਾਨੂੰ ਲੈ ਆ ਇਹਨੂੰ ਕੋਈ ਦੱਸ ਕੀਤੇ ਇਹਨੂੰ ਪੁੱਛ ਲੋ ਮਾਰਿਆ ਨਹੀਂ ਕੋਈ ਕੀਤਾ ਨਹੀਂ ਨਾ ਇਹਨੂੰ ਮਾਰਿਆ ਸਾਵਾਂ ਮਨ ਮਹੀਨਾ ਜੇ ਮੈਂ ਉਹਨੂੰ ਤੱਚ ਵੀ ਕੀਤਾ ਹੋਵੇ ਤਾਂ ਤੇ ਲੰਗਰ ਸੀ ਤੇ ਮਾਤਰਾ ਦਾ ਮੈਂ ਗਿਆ ਤੂੰ ਦੱਸ ਦਿਓ ਵੀ ਮੋਟਰਸਾਈਕਲ ਅੱਜ ਤੇ ਇਹ ਕੱਲ ਹੈ ਕੱਲ ਨੂੰ ਤਿੰਨ ਦਾ ਲੰਗਰ ਲੱਗਣਾ ਹੈ 21 ਕੁੜੀਆਂ ਦੇ ਵਿਆਹ ਸ਼ਾਦੀਆਂ ਨੇ ਵੀ ਸਾਨੂੰ ਗੱਲ ਹੈ ਕਿ ਕੱਲ ਨੂੰ ਇੱਥੇ ਇੱਥੇ ਹੀ ਰੱਖੀ ਲੱਕੜੇ ਦਾਾਂਗੇ ਇੱਥੇ ਲਾਣਾ ਮਾਤਰਾ ਦਾ ਲੰਗਰ ਵਾਣਾ ਇਹ ਕਹਿੰਦੇ ਨਾ ਜੀ ਨਾ ਕਿ ਤੂੰ ਇਹਨੂੰ ਪੁੱਛਿਆ ਰਾਤ ਨੂੰ ਵੀ ਦੱਸ ਦੇ ਭਾਈ ਇਹ ਭਾਈ ਕਹਿੰਦਾ ਮੈਂ ਮਾਤਰਾ ਲੰਗਰ ਝੂਠੀ ਬੋਲਦਾ ਇਹਨੂੰ ਵਾਸਤਾ ਦਿੱਤਾ ਕਿ ਤੂੰ ਇਹਦੇ ਪੈ ਉਹ ਮੁੰਡੇ ਨੇ ਪੈਸੇ ਲੈਨੇ ਉਹ ਮੇਰੇ ਕੋਲ ਵਾਪਸ ਨਹੀਂ ਆਇਆ ਫਿਰ ਕਹਿੰਦਾ ਜੀ ਕਹਿੰਦਾ ਮੈਂ ਤੁਹਾਨੂੰ ਇੱਕ ਹੋਰ ਸਰਾਗ ਦਿੰਦਾ ਮੈਂ ਦੱਸੋ ਕਹਿੰਦਾ ਭਾਈ ਜੀ ਕਿਹੜਾ ਭਾਈ ਦੀ ਚੋਰੀ ਹੋ ਜਣਾ ਜੀ ਉਹ ਕਹਿੰਦਾ ਲੱਕੀ ਦੇਖੋ ਦੀ ਮਾਸੀ ਮੁੰਡਾ ਤੇ ਇੱਕ ਮੁੰਡਾ ਹੋਰ ਸੀ ਤੇ ਇੱਕ ਇਹਨਾਂ ਨੇ ਜਾ ਕੇ 1700 ਦਾ ਸਿਰਫ ਏਸੀ ਵੱਡਾ ਦੇਖੋ 40000 ਰੁਪਏ ਦਾ ਐਸ ਹੈ 40000 ਦਾ ਇਹ ਏਸੀ ਹੈ ਇਹਨਾਂ ਨੇ ਸਿਰਫ 1700 ਰੁਪਏ ਦਾ ਕਬਾੜਾ ਨਿਵੇਜਤਾ ਐਸੀ ਉਹਨਾਂ ਨੇ ਗੱਲ ਕੀਤੀ ਅੱਗੋਂ ਦਾ ਮਾਪਿ ਉਹ ਕਹਿੰਦਾ ਸਾਡੇ ਮੁੰਡਾ ਚੋਰ ਨਿਕਲੇ ਗੁੱਟ ਵੜਾ ਦਾਂਗੇ ਜੇ ਕਰਦਾਂਗੇ ਸਾਨੂੰ ਬੜੀਆਂ ਧਮਕੀਆਂ ਦੇ ਲੱਗ ਪਏ ਜੀਓ ਤੁਸੀਂ ਸਾਡੇ ਪੈਰ ਵੱਢਤੇ ਨੇ ਸਾਨੂੰ ਸਾਡੇ ਮੁੰਡੇ ਤੇ ਪੈਰਾਂ ਤੇ ਡੰਡੇ ਮਾਰੇ ਨੇ ਉਹ ਪੁੱਟ ਕੁੱਟਿਆ ਤੁਸੀਂ ਬੜਾ ਕੀਤਾ ਕਿਦੋਂ ਬਾਈ ਜੀ ਸਾਨੂੰ ਬੁਲਾਇਆ ਬਈ ਪਤਾ ਲੱਗਾ ਭਾਈ ਚੋਰੀ ਘਰੇ ਗਿਆ ਪਾਈ ਸਾਰਾ ਘਰੇ ਪੈਰ ਲੱਗੇ ਇਸ ਨਿਸ਼ਾਨ ਲੱਗੇ ਸੀ ਹੱਥ ਤੇ ਉਹ ਸੱਟ ਲੱਗੀ ਸੀ ਉਹ ਜਾ ਕੇ ਸੀਵਰ ਅਸਲ ਫੇਪਰ ਦਾਖਲ ਹੋ ਗਿਆ ਦਾਖਲ ਹੋ ਗਿਆ ਸਾਨੂੰ ਪਤਾ ਲੱਗਿਆ ਵੀ ਇਹ ਦਾਖਲ ਹੈ ਐਸੀ ਜਾ ਕੇ ਵਿਊ ਕੀਤਾ ਸਾਰਾ ਪਤਾ ਕੀਤਾ ਉਹ ਸੱਟ ਕੱਚ ਦੀ ਸੀ ਇਦਾਂ ਹਣ ਕਲੀਰ ਐਸੀ ਇਹਨੂੰ ਮੁੰਡੇ ਚੱਕਿਆ ਨਾ ਰਾਤੀ ਸਹੀ ਲਾ ਇੱਕ ਮਿੰਟ ਵੀ ਸੁੱਤੇ ਕਿਉਂਕਿ ਸਾਡੇ ਨਾਮ ਪੈ ਗਿਆ ਵੀ ਇੱਕ ਵੇਖੋ ਇੱਕ ਸਾਡੀ ਚੋਰੀ ਹੋਈ ਇੱਕ ਸਾਡਾ ਆਟਾ ਉਹਨਾਂ ਨੇ ਖਾਦ ਦਿੱਤੀ ਐਸੀ ਗਿਆ ਚੋਰਾ ਕੋਲ ਇਹਨਾਂ ਕੋਲ ਗਿਆ ਇਹ ਕਹਿੰਦੇ ਭਾਈ ਤੇ ਨਾ ਚੱਲੇ ਮੈਂ ਤੇ ਮਾਂ ਪੇ ਉਹਨੂੰ ਸਾਥ ਦਿੱਤਾ ਉਹ ਕਹਿੰਦੇ ਭਈ ਇਹਨੂੰ ਲੈ ਜਾਓ ਤੇ ਇਹਨੂੰ ਮਨਾ ਲਓ ਐਸੀ ਗੈਨ ਰਾਤ ਸੋਇਆ ਰੋਟੀ ਪਾਣੀ ਨੂੰ ਵਧੇ ਖਵਾਇਆ ਨਾਲੇ ਐਸੀ ਲੈ ਖਵਾਇਆ ਮੈਂ ਹੰਤਾਸ ਦੇ ਇਹ ਕਹਿੰਦਾ ਭਾਈ ਤੂੰ ਜਾਣੇ ਨਾਲ ਇਹ ਸਾਨੂੰ ਹੁਣ ਲੈ ਗਿਆ ਕਬਾੜੀ ਨੇ ਕਿੰਨੇ ਐਸੀ ਲਿਆ ਸੀ ਹਾਂ ਐਸੋ ਨਾ ਕਰੋ ਕਿ ਆ ਮੈਂ ਬਕਾਇਦਾ ਹੁੰਦੀ ਮੈਂ ਮੋਬਾਈਲ ਔਨ ਕਰਕੇ ਵੀਡੀਓ ਬਣਾ ਕੇ ਮੈਂ ਸਾਰਾ ਕਿਦੋਂ ਗਿਆ ਮੈਂ ਕੱਲ ਵਾਲਾ ਇਹਨਾਂ ਕਹਦੇ ਵੀ ਸਾਡੇ ਘਰੇ ਆਣੀ ਗੱਲ ਪੈਣੀ ਤਾਂ ਤੁਹਾਨੂੰ ਧੰਕੀ ਦਿੱਤੀ ਮੇਰੇ ਕੋ ਸਾਰੀ ਵੀਡੀਓ ਕੋਲੇ ਉਹ ਕੁੜੀ ਮੰਨਦੀ ਪਈ ਸੀ 1700 ਰੁਪਏ ਲੈ ਮੁੰਡਾ ਮੰਨਦਾ 1700 ਰੁਪਏ ਦਾ ਲੈ ਇਹ ਸੀ ਗੱਲਾਂ ਮੰਨੇ ਨੇ ਬਾਕੀ ਕਹਿੰਦੇ ਵੀ ਸਮਾਨ ਅਸੀਂ ਪੁੱਛ ਲੈਣਾ ਸਾਡੇ ਬੰਦੇ ਕੋਈ ਲੈ ਕਿ ਨਹੀਂ ਲਿਆ ਸਾਰਾ ਸਮਾਨ ਇਹਨੇ ਲੈ ਬਾਕੀ ਨਾ ਤੁਸੀਂ ਪੁੱਛ ਲਓ ਕੀ ਗੱਲ ਕੀ ਬਾਤ ਹੈ ਕੀ ਗੱਲ ਬਾਤ ਹੋਈ ਸੀ ਉਹ ਜਨਾ ਇਹਨਾਂ ਕੋਲ 1100 ਰੁਪਇਆ ਲੈ ਕੇ ਗਿਆ ਚਲਾ ਸੀ। ਉਹ ਕਹਿੰਦਾ ਵਾਪਸੀ ਆਣਾ। ਉਹ ਵਾਪਸੀ ਨਹੀਂ ਆਇਆ। ਮੈਂ ਬਾਈ ਕੋਲ ਆਇਆ, ਥੋੜੀ ਦਸਤਾਂ ਕੋਲ ਆਇਆ ਦੁਕਾਨ ਤੇ ਵਾਪਸੀ। ਹੂੰ। ਠੀਕ ਆ। ਤੇ ਉਹ ਰਾਤ ਵੀ ਨਹੀਂ ਆਇਆ, ਸਵੇਰੇ ਵੀ ਨਹੀਂ ਆਇਆ। ਹੂੰ। ਤੇ ਏਸੀ ਵਿੱਚ ਐ 1700 ਦਾ ਫਿਰ। ਹਾਂ ਏਸੀ ਮਕਾਨ ਚ ਆਏਗਾ। ਤੇ ਏਸੀ ਕਿੰਦਾ ਬਤਾ ਰਿਆ ਸੀ? ਹਾਂਜੀ। ਕਿੱਥੋਂ ਉਤਾਰਿਆ ਸੀ? ਇਹਨਾਂ ਉਤਾਰਿਆ ਪਤਾ ਨਹੀਂ ਕਿੱਥੋਂ ਆ। ਫਿਰ ਮੈਨੂੰ ਉੱਥੇ ਜਿੱਥੇ ਇਹਨੇ ਚੱਕਿਆ ਜਿਹੜੇ ਜਦ ਮੈਨੂੰ ਖਵਾੜੀਆ ਜਦ ਇਹਨੇ ਘਰੋਂ ਖਾਇਆ ਸੀ। ਹਾਂ ਉਦੋਂ ਦੇ ਘਰੇ ਲੈ ਗਿਆ। ਹਾਂਜੀ ਆਪਣਾ ਸੀ ਅਸੀਂ ਕੀ ਗੱਲਬਾਤ ਹੋਈ ਸਤਿ ਸ਼੍ਰੀ ਅਕਾਲ ਜੀ ਜੀ ਪਹਿਲੇ 2 ਦਿਨ ਪਹਿਲੇ ਚੋਰੀ ਹੋਈ ਲੈ ਗਏ ਅਸੀਂ ਦੂਸਰੇ ਦਿਨ ਅਸੀਂ ਆਏ ਮੰਮੀ ਡੈਡੀ ਦੀ ਆਏ ਤੇ ਵੇਖ ਗਏ ਤੇ ਚੋਰੀ ਹੋ ਗਈ ਮੈਨੂੰ ਫੋਨ ਕੀਤਾ ਨੇ ਰਾਤੋਂ ਰੁਕੇ ਵੀ ਰੋਕੇ ਤੇ ਅਗਲੇ ਦਿਨ ਨੂੰ ਮੈਂ ਚੰਡੀਗੜ੍ਹ ਗਿਆ ਹੋਇਆ ਸੀ ਤੇ ਬਾਅਦ ਚ ਆ ਕੇ ਦੂਜੇ ਦਿਨ ਉਹ ਕਰਚ ਲੈ ਕੇ ਪਾਣੀ ਪੁਣੀ ਲਾਣ ਹੁੰਦਾ ਮੋਟਰ ਤੇ ਅਗਲੇ ਦਿਨ ਆ ਕੇ ਵੇਖਾ ਸਾਨੂੰ ਫੋਨ ਇੱਥੋਂ ਗਿਆ ਕਿ ਤੁਹਾਡਾ ਟੁੱਟਾ ਪਿਆ ਬਾਹਰ ਕਿ ਤੁਹਾਡੇ ਚੋਰੀ ਹੋ ਗਈ ਸ਼ਾਮ ਨੂੰ ਜਦੋਂ ਆ ਕੇ ਵੇਖਦੇ ਅੰਦਰ ਸਰਾਏ ਸੀ ਲੱਥਾ ਪਿਆ ਸਰਲੈਂਡਰ ਚੱਕਾ ਗਿਆ ਹੋਰ ਕੁਆੜੀ ਕਈ ਕਾਫੀ ਸਮਾਨ ਜ਼ਿਆਦਾ ਲੈ ਗਏ ਦੋ ਤਿੰਨ ਸੀਸੇ ਤੋੜ ਦਿੱਤੇ ਟੈਂਕੀ ਉੱਪਰ ਜਿਹੜੀ ਹੈਗੀ ਸੀ ਤੀਜੀ ਮੰਜ਼ਲ ਤੇ ਟੈਂਕੀ ਉੱਪਰ ਛੱਤੀ ਪਾਣੀ ਵਾਲੀ ਉਹ ਵੀ ਉੱਥੇ ਟੁੱਟੀ ਵੀ ਹੈਗੀਆਂ ਤੇ ਅਗਲੇ ਦਿਨ ਪਤਾ ਲੱਗਾ ਤੇ ਕੱਲ ਦਰਖਾਸਤ ਵੀ ਅਸੀਂ ਦੇ ਦਿੱਤੀ ਸੀ ਪੁਲਿਸ ਨੇ ਕੋਈ ਅਜੇ ਤੱਕ ਐਕਸ਼ਨ ਨਹੀਂ ਲਿਆ ਤੇ ਸਾਨੂੰ ਪਤਾ ਲੱਗਾ ਕਿਹੜੇ-ਕਿਹੜੇ ਹੈਗੇ ਨੇ ਅਸੀਂ ਕੱਲ ਦੇ ਬੁਣਸ਼ਾਨ ਕਰਕੇ ਪਤਾ ਲਾ ਕੇ ਚੋਰਾਂ ਨੂੰ ਫੜਾ ਤਸ ਅਸੀਂ ਕੱਲ ਵੀ ਨਹੀਂ ਸਾਰਾ ਦਿਨ ਸੁੱਤੇ ਤੇ ਅੱਜ ਵੀ ਸਵੇਰੇ ਸਵੇਰੇ ਆ ਕੇ ਜਿਹੜੇ ਬੰਦੇ ਕੋਲ ਇਹਨਾਂ ਵਿੱਚ ਆਏ ਸੀ ਅਸੀਂ ਉਹਨਾਂ ਦੇ ਕੋਲ ਵੀ ਗਏ ਹਾਂ ਦੀ ਵੀ ਰਿਪੋਰਟਿੰਗ ਕਰਕੇ ਲਿਆਏ ਆ ਗਏ ਤੇ ਆ ਹੈਗਾ ਜੀ ਯਾਨੀ ਕਿ ਤੁਹਾਡੀ ਚੋਰੀ ਲੱਭ ਗਈ ਹੈ ਤੁਸੀਂ ਆਪ ਦੇ ਲੈਵਲ ਤੇ ਚੋਰੀ ਲੱਭ ਲਈ ਹਾਂਜੀ ਆਪ ਦੇ ਲੈਵਲ ਤੇ ਲੱਭੀ ਹੈ ਜੀ ਤੇ ਹੁਣ ਕੀ ਮੰਗ ਕੀ ਹੈਗੀ ਤੁਹਾਡੀ ਮੰਗ ਕੀ ਤੁਹਾਡੇ ਸਾਹਬ ਤੁਹਾਡੀ ਮੰਗ ਹੈ ਜੀ ਇਹਨਾਂ ਨੂੰ ਸਖਸ ਸਖਸ ਹੋ ਜਾ ਦਿੱਤੀਵੇ ਇੱਕ ਮੇਰੀ ਬੇਨਤੀ ਹੋਰ ਹੈ ਜੀ ਸਾਡੇ ਇੱਥੇ ਲੰਗਰ ਹੈ ਜੀ ਕਰਨਾ ਵਾਹਿਗੁਰੂ ਪਰਮਾਤਮਾ ਨਾਲ ਇੱਕ ਹੀ ਗੁਣੇ ਸ਼ਾਦੀ ਹੈ ਨਾਲ ਜਾਗਰਣਾਂ ਤਿੰਨ ਦਿਨ ਮੇਰੀ ਬੇਨਤੀ ਚੋਰਾਂ ਨੂੰ ਹੱਥ ਜੋੜ ਕੇ ਭਾਈ ਇੱਥੇ ਚ ਤੇ ਪੂਣ ਸਾਲ ਮੇਰੇ ਭਰਾ ਨੂੰ ਬੇਨਤੀ ਹੈ ਭਾਈ ਜੀ ਮਾਰੇ ਮਤ ਨਾ ਧਬਾਓ ਇਹ ਇਹ ਆਪਾਂ ਤਾਂ ਜਿੱਥੇ ਤੁਰ ਨਹੀਂ ਸਕਦੇ ਜਿੱਥੇ ਤੁਰ ਨਹੀਂ ਸਕਦੇ ਭਾਈ ਜੀ ਇੱਥੇ ਕੋਈ ਮੋਟਰਸਾਈਕਲ ਲਾਈਏ ਨਾ 2 ਮਿੰਟ ਰੁਕਣਾ ਪੈਂਦਾ ਦੇਖਣ ਆਈ 12-12 ਕੈਮਰੇ ਲਾਈ ਬੈਠੇ ਆ ਦੋ ਦੋ ਟੀਵੀ ਦੀ ਦੁਕਾਨਦਾਰ ਆਈ ਬੈਠੇ ਆ ਸਾਰੇ ਦੁਕਾਨਾਂ ਦੇ ਤੇ ਮੇਰੀ ਬੇਨਤੀ ਹੱਥ ਜੋੜ ਕੇ ਜੀ ਤੀਜੀ ਵਾਰੀ ਹੋ ਗਿਆ ਮੈਂ ਚੋਰ ਆ ਫੜਦਾ ਤੇ ਤੀਜੀ ਵਾਰੀ ਮੈਂ ਕਿਦਾਂ ਦਿਨਾਂ ਮਰਦੀ ਰਿਕਾਰਡਿੰਗ ਹੈ ਮੇਰੇ ਕੋਲ ਵੀਡੀਓ ਤਿੰਨ ਵਾਰੀ ਚੋਰੀ ਕੀਤੀ ਤਿੰਨ ਵਾਰੀ ਮੈਂ ਫੜੀ ਆ ਤੇ ਆਪ ਪੁਲਿਸ ਸੋਸਪੀਸ ਸੋਸਪੀਸ ਪੁਲਿਸ ਨੂੰ ਬੇਨਤੀ ਹੱਥ ਜੋੜ ਕੇ ਆ ਜੀ ਮੇ ਮਾਰੀ ਮਿਹਰ ਕਰੋ ਇਹ ਮੰਡੀ ਮਾਰੀ ਮੰਡੀ ਜਾਗੋ ਬੜਾ ਚਿੱਟਾ ਵੇਚ ਰਿਹਾ ਬੜਾ ਕੁਝ ਹੋ ਰਿਹਾ ਭਾਈ ਜੀ ਬੰਦਾ ਕੱਲਾ ਤੋਰ ਨਹੀਂ ਸਕਦਾ ਇਹ ਹੱਥ ਜੋੜ ਕੇ ਬੇਨਤੀ ਹੈ ਜੀ ਮਾੜਾ ਕੋਈ ਜਰੂਰ ਕਰੋ ਰਿਕਵੈਸਟ ਹੈ ਜੀ ਜੈ ਮਾਤਾ ਦੀ ਵਾਹਿਗੁਰੂ ਜੀ ਦਾ ਖਾਸਾ ਸ਼੍ਰੀ ਭਾਈ ਗੁਰੂ ਜੀ ਕੀ ਫਤ